ਪੀੜੀਆਂ ਹੋਗੀਆਂ ਕਿੰਨਾਂ ਪੀੜੀਆਂ ਦੇ ਵਿੱਚ ਪਹਿਲੀ ਵਾਰ ਜ਼ਿੰਦਗੀ ਦੇ ਵਿੱਚ ਕੱਸੀ ਦੇ ਪਾਣੀ ਨਾਲ ਨਹਿਰੀ ਪਾਣੀ ਨਾਲ ਆਪਾਂ ਆਪਣੀ ਰੀਵੀਜਨ ਲਖੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਆਮ ਆਦਮੀ ਪਾਰਟੀ ਸਰਕਾਰ ਉਹਨਾਂ ਨੇ ਅੱਜ ਤੋਂ 2 ਸਾਲ ਪਹਿਲਾਂ ਸਾਨੂੰ ਸੂਆ ਪੱਕਾ ਬਣਾ ਕੇ ਦਿੱਤਾ ਜਿਹੜਾ ਸਾਡੇ ਬਿਲਕੁਲ ਪਾਣੀ ਨਹੀਂ ਹੁੰਦਾ 70 ਸਾਲ ਤੋਂ ਸੂਆ ਉਹ ਮੰਦ ਪਿਆਸੀ ਲੋਕਾਂ ਦਾ ਨਾਲਾ ਬਣਾਇਆ ਹੋਇਆ ਸੀ ਉਹ ਸੁਵੇਲਾ ਉਹ ਸੂਆ 2 ਸਾਲ ਪਹਿਲਾਂ ਬਣਾ ਕੇ ਦਿੱਤਾ ਹੁਣ ਐਜਿਸੀਜੰਦੇ ਵਿੱਚ ਆ ਖਾਲੇ ਪੱਕੇ ਕਰਕੇ ਦਿੱਤੇ ਮੋਟਰ ਆਪਣੀ ਹੋ ਸੀਗੀ ਲਾਈਟ ਚੱਲੀ ਜਾਂਦੀ ਆ ਪਰ ਮੋਟਰ ਬੰਦ ਆ ਠੀਕ ਹੈ ਬਾਈ ਜੀ ਲੇਟ ਚੱਲੀ ਜਾਂਦੀ ਬੰਦਾ ਪਰ ਸਾਨੂੰ ਵੀਡੀਓ ਬਣਾਉਣੀ ਆ ਸੀ ਇੰਨੀ ਖੁਸ਼ੀ ਨਾਲ ਬਣਾਉਣੀ ਆ ਵੀ ਜ਼ਿੰਦਗੀ ਚ ਪਹਿਲੀ ਵਾਰ ਪਨੀਰੀ ਕੱਸੀ ਦੇ ਪਾਣੀ ਨਾਲ ਵੀਜਣ ਲੱਗੀ ਪਹਿਲੀ ਵਾਰ 70 ਸਾਲ ਤੋਂ ਬਾਅਦ ਪਾਣੀ ਆਇਆ ਜਾਨੀ ਇਹ ਤੂੰ ਅੱਜ ਤੋਂ 70 ਸਾਲ ਪਹਿਲਾਂ ਪਾਣੀ ਹੁੰਦਾ ਹੁੰਦਾ ਸੀ ਐਂ ਦਾਦਾ ਦੱਸਦਾ ਹੁੰਦਾ ਸੀ ਉਸ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਸਰਕਾਰ ਆਈ ਜਿਨ੍ਹਾਂ ਨੇ ਪਹਿਲ ਦੇ ਆਧਾਰ ਤੇ ਦੋ ਘਰ ਤੋਂ ਲੈ ਕੇ 6-7 ਪਿੰਡਾਂ ਨੂੰ ਸੂਆ ਪੱਕਾ ਕਰਕੇ ਦਿੱਤਾ ਕੋਈ ਇੱਕ ਪਿੰਡ ਨਹੀਂ ਇਹ ਰ ਸਾਰੇ ਪਿੰਡਾਂ ਦੇ ਵਿੱਚ ਖਾਲ ਪੱਕੇ ਹੋਈ ਜਾਂਦੇ ਆ 2000 ਤੋਂ ਲੈ ਕੇ ਨੇ ਪਿੱਛੇ ਤੱਕ ਆ। ਆਪਣੇ ਮੋਟਰਾਂ ਬੰਦ ਆ, ਪਾਣੀ ਲਈ ਜਾਂਦੇ ਆ, ਅਖਤੂਜੇ ਪਾਣ ਨੇ ਪਨੀਰੀ ਦਿੱਤੀ ਜਾਂਦੇ ਆ। ਦਿਨੇ ਮੱਕੀ ਨੂੰ ਪਾਣੀ ਲਾ ਕੇ ਹਟੀਆਂ। ਵਾਰੀ-ਵਾਰੀ ਕਿਸਾਨਾਂ ਕੋਲੋਂ ਪਾਣੀ ਲਈ ਜਾਂਦੇ ਆ। ਅਸੀਂ ਆਮ ਆਦਮੀ ਪਾਰਟੀ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਸਰਦਾਰ ਭਗਵਾਨ ਸਿੰਘ ਮਾਨ ਦਾ